ਇਹ ਇੱਕ ਮਨੀਆਕਲ ਨਹੀਂ ਆਕਲ ਮਨੀਆਕਲ ਨਹੀਂ ਸੀ ਮਨੀਆਕਲ ਦਾ ਖੂਏ ਹੈ ਯਾਰ ਮਨੀਆਕਲ ਨਹੀਂ ਜੇ ਉਹ ਤਾਂ ਕਹਿੰਦਾ ਸੀ ਮੈਂ ਆਉਣ ਲੱਗੇ ਸੀ ਆਇਆ ਨਹੀਂ ਹਾਂ ਹਾਂ ਤੇ ਦੋਨੋਂ ਮਤ ਹੋ ਗਿਆ ਇੱਥੇ ਡੱਪੇ ਹੈ ਇੱਕ ਫੇਸੀ ਹੈ ਕਹਿੰਦਾ ਰਹੇ ਦੂਹੋਂ

ਕੋਈ ਕਰੰਟ ਵਗੈਰਾ ਲਗਾ ਜਾਂ ਕੁਝ ਹੋਰ ਘਟਨਾ ਹੋਈ ਅੱਛਾ ਕਰੰਟ ਨਾਲ ਹੋਇਆ ਕਹਾਂ ਕੇ ਲੋਕ تھے ਇਹ ਬਜੋਈ ਦੇ ਬਜੂਆ ਕਿਤੇ ਹਾਂ ਠੀਕ ਹਾਂਜੀ ਸਰ ਸਰ ਇੱਕ ਜਿਹੜੀ ਘਟਨਾ ਹੋਈ ਹੈ ਨਿਸ਼ਾਨ ਸਾਹਿਬ ਦੇ ਨਾਲ ਜਿਹੜੀਆਂ ਹੈਗੀਆਂ ਦੋ ਮੋਤਾਂ ਹੋਈਆਂ ਹੈਗੀਆਂ ਕੀ ਮਾਮਲਾ ਇਹ ਸਰ ਅੱਜ ਨਾਲ ਜੀ ਕੋਈ 9:00 9:30 ਵਜੇ ਸਾਨੂੰ ਸ਼ੰਕਰ ਹਸਪੀਟਲ ਤੋਂ ਡਾਕਟਰ ਹੀ ਚੇਟਾਈ ਸੀ ਜਿਹਦੇ ਵਿੱਚ ਲਿਖਿਆ ਸੀ ਕਿ ਦੋ ਬੰਦਿਆਂ ਦੀ ਡੈਥ ਹੋ ਗਈ ਹੈ ਦੋ ਬੰਦਿਆਂ ਨੂੰ ਸਿਵਲ ਹਸਪਤਲ ਜਿਲੰਦਰਾ ਦਾ ਰੈਫਰ ਕਰ ਦਿੱਤਾ ਜੀ ਉਹ ਅਸੀਂ ਫਿਰ ਚਿੱਟਾ ਹਾਸਲ ਕਰਕੇ ਮੌਕੇ ਤੇ ਗਏ ਆ ਜੀ ਪਿੰਡ ਸ਼ੰਕਰ ਕੋ ਸੰਧੂ ਗੋਦਵਾਲਿਆਂ ਦੀ ਨਾ ਜੀ ਜਗਾ ਆਪਣੀ ਬਣਾਈ ਪਈ ਹੈ ਖੇਤਾਂ ਦੇ ਵਿੱਚ ਉੱਥੇ ਉਹ ਪਹਿਲਾਂ ਉਹਨਾਂ ਨੇ ਛੋਟਾ ਨਿਸ਼ਾਨ ਸਾਹਿਬ ਲਾਇਆ ਸੀ ਐਤਕਿ ਉਹਨਾਂ ਨੇ ਥੜਾ ਬਣਾ ਦਿੱਤਾ ਇਹ ਵੱਡਾ ਨਿਸ਼ਾਨ ਸਾਹਿਬ ਲਾਇਆ ਸੀ ਉਹ ਨਿਸ਼ਾਨ ਸਾਹਿਬ ਚੜਾਉਣ ਲੱਗੇ ਤੇ ਉੱਤੇ ਹਾਈ ਵੋਲਟ ਦੀ ਤਾਰਾਂ ਲਗਦੀਆਂ ਸੀ ਜੜੀ ਉਹ ਜਿਹੜਾ ਨਿਸ਼ਾਨ ਸਾਹਿਬ ਸੀ ਉਹ ਹਾਈ ਵੋਲਟ ਦੀ ਤਾਰਾਂ ਵੱਲ ਨੂੰ ਉਲਰ ਗਿਆ ਜਿਹਦੇ ਨਾਲ ਉਹ ਪਾਈਪ ਟੂ ਗਰੰਟ ਆ ਗਿਆ ਜਿਹਨੇ ਬੰਦਿਆਂ ਨੇ ਫੜਿਆ ਸੀ ਉਹਨਾਂ ਨੂੰ ਗਰੰਟ ਲੱਗਣ ਕਰਕੇ ਦੋ ਬੰਦਿਆਂ ਦੀ ਮੌਕੇ ਤੇ ਮੌਤ ਹੋ ਗਈ ਆ ਬੂਟਾ ਸਿੰਘ ਸੀ ਜੀ ਦੀ ਉਮਰ ਕਰੀਬ 60-62 ਸਾਲ ਸੀ ਦੂਜਾ ਸੀਗਾ ਜੀ ਮੁੰਡਾ ਮਹਿੰਦਰ ਕੁਮਾਰ ਮਹਿੰਦਰ ਕੁਮਾਰ 40-45 ਸਾਲ ਦਾ ਸੀਗਾ ਜੀ ਦੋ ਬੰਦੇ ਇਹਦੇ ਇੰਜਰਡ ਹੋਏ ਆ ਜੀ ਦੋਹਾਂ ਜਣਿਆਂ ਦੀ ਮੌਕੇ ਤੇ ਮੌਤ ਹੋ ਗਈ ਆ ਦੋ ਬੰਦੇ ਜਿਹੜਾ ਉਹਨਾਂ ਦੇ ਘਰ ਦੇ ਨਾਲ ਨਾਲ ਮੇਲ ਕਰਕੇ ਜੋ ਵੜਦੀ ਕਾਰਵਾਈ ਕੀਤੀ ਜਾਏਗੀ ਤੇ ਸਰ ਜਿਹੜੇ ਇੰਜਰਡ ਹੈਗੇ ਉਹਨਾਂ ਦਾ ਨਾਮ ਵਗੈਰਾ ਕੀ ਆ ਇੰਜਰਡ ਜਿਹੜਾ 1000 ਜੀ ਮੁੰਡਾ ਕਰਨਦੀਪ ਸਿੰਘ ਉਦੀ ਉਮਰ 21 ਕੀ ਕਸਾਲਿਆ ਦੂਜਾ ਹੈਗਾ ਗੁਰਸਿੱਦਕ ਸਿੰਘ ਉਦੀ ਉਮਰ 19 ਕਸਾਲਾ ਉਹ ਇਹਨਾਂ ਕੋਲ ਆਪਣੇ ਰਿਸ਼ਤੇਦਾਰ ਕੋਲ ਆਏ ਸੀ ਉਹ ਜਲੰਧਰ ਦੇ ਰਹਿਣ ਵਾਲੇ ਦੋਗੇ ਤੇ ਸਰ ਕੋਈ ਉਹਨਾਂ ਨੇ ਕੰਪਲੀਟ ਵਗੈਰਾ ਕੀਤੀ ਹੋਵੇ ਜਾਂ ਕੁਝ ਵੀ ਜਿਹੜੀ ਉਹਨਾਂ ਦੇ ਵਾਪਸ ਨਾਲ ਕਨੈਕਟ ਕਰ ਰਹੇ ਆ ਜੀ ਜੋ ਬਿਆਨ ਦੇਣ ਦੀ ਉਹਦੇ ਮਤੋਂ ਕਾਰਵਾਈ ਕੀਤੀ ਗਈ ਤੇ ਡੈਡ ਬੁੜੀਆਂ ਪਰਿਵਾਰ ਦੇ ਹਵਾਲੇ ਕਰਤੀਆਂ ਡੈਡ ਬੁੜੀਆਂ ਆਲਰੇਡੀ ਪਰਿਵਾਰ ਜਿਹਦੇ ਸੀ ਉਥੋਂ ਹਸਪੀਟਲੋਂ ਲੈ ਗਏ ਸੀ ਠੀਕ